ਰੰਗ ਰਤਾ ਮੇਰਾ ਸਾਹਿਬ, ਰਵ ਰਹਿਆ ਭਰਪੂਰ। ਰੰਗ ਰਤਾ ਮੇਰਾ ਸਾਹਿਬ, ਰਵ ਰਹਿਆ ਭਰਪੂਰ। ਆਪੇ ਰਸੀਆ ਆਪ ਰਸ, ਆਪੇ ਰਾਵਣ ਹਾਰ। ਆਪੇ ਹੋਵੈ ਚੋਲੜਾ, ਆਪੇ ਸੇਜ ਪਤਾਰ। ਆਪੇ ਮਾਛੀ ਮਛੁਲੀ, ਆਪੇ ਪਾਣੀ ਜਾਲ। ਆਪੇ ਜਾਲ ਮਣਕੜਾ, ਆਪੇ ਅੰਦਰ ਲਾਲ। ਆਪੇ ਬਹੁ ਬਿਧ ਰੰਗੋਲਾ, ਸਖੀਏ ਮੇਰਾ ਲਾਲ। ਨਿਤ ਰਵੈ ਸੁਹਾਗਣੀ, ਦੇਖ ਹਮਾਰਾ ਹਾਲ। ਪ੍ਰਣਵੈ ਨਾਨਕ ਬੇਨਤੀ, ਤੂੰ ਸਰਵਰ ਤੂੰ ਹੰਸ। ਕੌਲ ਤੂੰ ਹੈ ਕਵੀਆ ਤੂੰ ਹੈ, ਆਪੇ ਵੇਖ ਵਿਗਸ। ਰੰਗ ਰਤਾ ਮੇਰਾ ਸਾਹਿਬ, ਰਵ ਰਹਿਆ ਭਰਪੂਰ। ਰੰਗ ਰਤਾ ਮੇਰਾ ਸਾਹਿਬ, ਰਵ ਰਹਿਆ ਭਰਪੂਰ।
waheguru.
ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ। ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ। ਮਾਇਆ ਅਗਨ ਸਭ ਇੱਕੋ ਜਿਹੀ, ਕਰਤੈ ਖੇਲ ਰਚਾਇਆ। ਧੰਨ ਧੰਨ ਸਤਿਗੁਰੂ ਸ਼੍ਰੀ ਗੁਰੂ ਅਮਰਦਾਸ ਜੀ ਦੁਆਰਾ ਇਹ ਅੰਮ੍ਰਿਤਮਈ ਬਾਣੀ anandsahib, ਜਿਸ ਦੀ ਕਿ ਵਿਚਾਰ ਲਗਾਤਾਰ ਚੱਲ ਰਹੀ ਹੈ। ਆਓ ਅੱਜ 29ਵੀਂ ਪੌੜੀ ਦੀ ਵਿਚਾਰ ਕਰੀਏ। ਸਤਿਗੁਰੂ ਜੀ ਸਾਡੇ ਉੱਤੇ ਕਿਰਪਾ ਕਰਕੇ ਉਪਦੇਸ਼ ਕਰ ਰਹੇ ਹਨ। ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ। ਮਾਇਆ ਅਗਨ ਸਭ ਇੱਕੋ ਜਿਹੀ, ਕਰਤੈ ਖੇਲ ਰਚਾਇਆ। ਧੰਨ ਧੰਨ ਸਤਿਗੁਰੂ ਜੀ ਜਿਸ ਤਰ੍ਹਾਂ ਇਸ ਤੋਂ ਪਹਿਲੀ ਪੌੜੀ ਦੇ ਵਿੱਚ ਸਾਨੂੰ ਉਪਦੇਸ਼ ਕਰਦੇ ਸਨ, ਮਾਤਾ ਕੇ ਉਦਰ ਮੈਂ ਪ੍ਰਤਿਪਾਲ ਕਰੇ, ਸੋ ਕਿਉ ਮਨੋ ਵਿਸਾਰੀਐ। ਤੋ ਸਤਿਗੁਰੂ ਜੀ ਇੱਥੇ ਉਪਦੇਸ਼ ਕਰਦੇ ਹਨ, ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ। ਜਿਸ ਤਰ੍ਹਾਂ ਮਾਤਾ ਦੇ ਉਦਰ ਦੇ ਵਿੱਚ ਜਠਰ ਅਗਨੀ ਹੈ, ਉੱਥੇ ਵੀ ਉਹ ਪ੍ਰਤਪਾਲ ਕਰਦਾ ਹੈ, ਉਸ ਜਠਰ ਅਗਨੀ ਤੋਂ ਬਚਾ ਕੇ ਬੱਚੇ ਨੂੰ ਪਾਲਦਾ ਹੈ। ਇਸੇ ਤਰ੍ਹਾਂ ਹੀ ਉਹ ਜੋ ਮਾਇਆ ਇਸ ਜਗਤ ਦੇ ਵਿੱਚ ਹੈ, ਜੋ ਉਸ ਦੇ ਨਾਲ ਲਿਵ ਲਾਉਂਦਾ ਹੈ, ਉਸ ਨੂੰ ਵੀ ਪਾਲਦਾ ਹੈ। ਮਾਤਾ ਦੇ ਗਰਭ ਦੇ ਵਿੱਚ ਕਿਉਂਕਿ ਉਹ waheguru ਦੇ simran ਦੇ ਨਾਲ ਜੁੜਿਆ ਰਿਹਾ, ਸਤਿਗੁਰੂ ਜੀ ਦਾ ਉਪਦੇਸ਼ ਹੈ, ਮਾਤ ਗਰਭ ਮੈਂ ਆਪਣ simran ਦੇ, ਮਾਤ ਗਰਭ ਮੈਂ ਆਪਣ simran ਦੇ ਤਾਂ ਤੁਮ ਰਾਖਣ ਹਾਰੇ। ਮਾਤਾ ਦੇ ਗਰਭ ਦੇ ਵਿੱਚ ਉਹ ਪਰਮਾਤਮਾ ਆਪਣਾ simran ਬਖਸ਼ਦਾ ਹੈ, ਆਪਣੇ ਨਾਲ ਲਿਵ ਬੱਚੇ ਦੀ ਲਾਉਂਦਾ ਹੈ, ਜਿਸ ਕਰਕੇ ਉਹ ਜਠਰ ਅਗਨ ਤੋਂ ਬਚਿਆ ਰਹਿੰਦਾ ਹੈ। ਪਰ ਜਦੋਂ ਇਹ ਬੱਚਾ ਇਸ ਸੰਸਾਰ ਦੇ ਵਿੱਚ ਪੈਦਾ ਹੋ ਜਾਂਦਾ ਹੈ ਤੇ ਫਿਰ ਇਸ ਨੂੰ ਮਾਇਆ ਦੀ ਜੋ ਲਗਨ ਹੈ, ਮਾਇਆ ਦੀ ਪੋਹ ਇਹ ਛੂਹਣ ਲੱਗ ਪੈਂਦੀ ਹੈ। ਕਿਉਂਕਿ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਮਾਇਆ ਅਗਨ ਸਭ ਇੱਕੋ ਜਿਹੀ। ਇਹ ਮਾਇਆ ਜੋ ਸੰਸਾਰ ਦੀ ਮਾਇਆ ਹੈ ਅਤੇ ਜੋ ਉਦਰ ਦੇ ਵਿੱਚ ਅਗਨ ਸੀ, ਇਹ ਸਭ ਇੱਕੋ ਜਿਹੀਆਂ ਹੀ ਆ। ਇਹ ਉਸ waheguru ਦਾ ਆਪਣਾ ਹੀ ਖੇਲ ਰਚਾਇਆ ਹੋਇਆ ਹੈ। ਉਸ ਗਰਭ ਦੇ ਵਿੱਚ ਉਸ ਪਰਮਾਤਮਾ ਨੇ ਜਠਰ ਅਗਨ ਦੇ ਵਿੱਚ ਬੱਚੇ ਦਾ ਆਪ ਹੀ ਸਿਸਟਮ ਬਣਾ ਕੇ ਉਸ ਨੂੰ ਬਚਾਇਆ, ਆਪਣੇ ਨਾਲ ਜੋੜਿਆ, ਆਪਣਾ simran ਦਿੱਤਾ, ਜਿਸ ਕਰਕੇ ਇਹ ਬੱਚਾ 9 ਮਹੀਨੇ ਮਾਤਾ ਦੇ ਪੇਟ ਵਿੱਚ ਰਹਿ ਕੇ ਭਾਵੇਂ ਉਲਟਾ ਹੀ ਰਿਹਾ, ਕਿਉਂਕਿ ਬੱਚਾ ਮਾਂ ਦੇ ਪੇਟ ਵਿੱਚ ਉਲਟਾ ਹੀ ਪਲਦਾ ਹੈ। ਤੇ ਅੱਜ ਕੱਲ੍ਹ ਅਸੀਂ ਕਿਸੇ ਨੂੰ ਕਹੀਏ ਕਿ 2-3 ਮਿੰਟ ਲਈ ਉਲਟਾ ਹੋ ਕੇ ਇੱਦਾਂ ਖੜ੍ਹ ਜਾਵੇ ਤਾਂ ਕਿੰਨਾ ਔਖਾ ਹੈ, ਪਰ ਇਹ ਬੱਚਾ 9 ਮਹੀਨੇ ਮਾਤਾ ਦੇ ਪੇਟ ਦੇ ਵਿੱਚ ਉਲਟਾ ਹੀ ਪਲਦਾ ਹੈ। ਸਿਰ ਥੱਲੇ ਅਤੇ ਲੱਤਾਂ ਉੱਤੇ ਹੁੰਦੀਆਂ ਹਨ। ਉਸ waheguru ਦੀ ਕਿਰਪਾ ਹੈ ਕਿ ਉਹ ਇਸ ਤਰ੍ਹਾਂ ਪਾਲਦਾ ਹੈ। ਅਤੇ ਖੁਰਾਕ ਜੋ ਉਸ ਬੱਚੇ ਨੂੰ ਚਾਹੀਦੀ ਹੈ, ਉਹ ਮਾਤਾ ਦੀ ਖਾਧੀ ਹੋਈ ਖੁਰਾਕ ਉਸ ਦੇ ਖੂਨ ਦੇ ਰਾਹੀਂ ਉਸ ਬੱਚੇ ਤੱਕ ਪਹੁੰਚਦੀ ਹੈ। ਉਸ ਥੈਲੀ ਦੇ ਵਿੱਚ ਜਿਸ ਤੇ ਬੱਚਾ ਪਲਦਾ ਹੈ, ਉਸ ਦਾ ਜਿਹੜਾ ਤਾਪਮਾਨ ਹੈ ਉਹ ਆਪ ਹੀ ਉਹ waheguru ਨੇ ਮਾਤਾ ਦੇ ਤਾਪਮਾਨ ਤੋਂ ਜ਼ਿਆਦਾ ਰੱਖਿਆ ਹੁੰਦਾ ਹੈ ਅਤੇ ਬੱਚੇ ਨੂੰ ਪਾਲਦਾ ਹੈ। ਇਹੋ ਜਿਹੀ ਅੱਗ ਜਿਸ ਨੂੰ ਜਠਰ ਅਗਨ ਕਹਿੰਦੇ ਹਨ, ਉਸ ਦੇ ਵਿੱਚ ਬੱਚਾ ਪਲਦਾ ਹੈ, ਪਰ ਉਹ ਉਸ waheguru ਦੇ simran ਦੇ ਨਾਲ ਜੁੜਿਆ ਹੁੰਦਾ ਹੈ। ਮਾਤ ਗਰਭ ਆਪਣ simran ਦੇ ਤਾਂ ਤੁਮ ਰਾਖਣ ਹਾਰੇ। ਆਪਣਾ simran ਦੇ ਕੇ ਉੱਥੇ ਉਹ waheguru ਉਸ ਬੱਚੇ ਨੂੰ ਪਾਲਦਾ ਹੈ। ਜਦੋਂ ਬੱਚਾ ਜਨਮ ਲੈ ਕੇ ਇਸ ਦੁਨੀਆ ਵਿੱਚ ਆਇਆ, ਫਿਰ ਇਸ ਨੂੰ ਇਹ ਮਾਇਆ ਜੋ ਹੈ ਉਹ ਮਾਇਆ ਦੀ ਪੋਹ ਲੱਗ ਜਾਂਦੀ ਹੈ। ਇਹ ਉਸ waheguru ਦਾ ਆਪਣਾ ਹੀ ਖੇਲ ਰਚਾਇਆ ਹੋਇਆ ਹੈ। ਜਾਂ ਤਿਸ ਭਾਣਾ ਤਾਂ ਜੰਮਿਆ, ਪਰਵਾਰ ਭਲਾ ਭਾਇਆ। ਜਦੋਂ ਇਹ ਬੱਚਾ ਜੰਮਦਾ ਹੈ, ਫਿਰ ਪਰਿਵਾਰ ਦੇ ਵਿੱਚ ਆ ਕੇ, ਰਾਰੇ ਨੂੰ ਸਿਹਾਰੀ ਹੈ ਪਰਿਵਾਰ, ਪਰਿਵਾਰ ਦੇ ਵਿੱਚ ਆ ਕੇ ਭਲਾ ਭਾਇਆ, ਬਹੁਤ ਹੀ ਸਾਰਿਆਂ ਨੂੰ ਪਿਆਰਾ ਲੱਗਣ ਲੱਗ ਪੈਂਦਾ ਹੈ। ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ।
ਅਤੇ ਫਿਰ ਇਸ ਜਗਤ ਦੇ ਵਿੱਚ ਜਦੋਂ ਸਾਰੇ ਮਾਂ ਪਿਓ ਦਾ ਪਿਆਰ ਪੈਂਦਾ ਹੈ, ਸਾਰੇ ਸੰਬੰਧੀਆਂ ਦਾ ਪਿਆਰ ਪੈਂਦਾ ਹੈ, ਫਿਰ ਜੋ ਲਿਵ ਜੋ ਗਰਭ ਦੇ ਵਿੱਚ ਇਸ ਬੱਚੇ ਦੀ ਜੁੜੀ ਹੋਈ ਸੀ, ਉਹ ਲਿਵ ਇਸ ਦੀ ਫਿਰ ਛੁੜਕ ਜਾਂਦੀ ਹੈ, ਟੁੱਟ ਜਾਂਦੀ ਹੈ, ਉਸ ਦੀ ਤਾਰ ਟੁੱਟ ਜਾਂਦੀ ਹੈ। ਲੱਗੀ ਤ੍ਰਿਸ਼ਨਾ, ਫਿਰ ਇਸ ਨੂੰ ਤ੍ਰਿਸ਼ਨਾ, ਦੁਨੀਆ ਦੇ ਤ੍ਰਿਸ਼ਨਾਵਾਂ ਲੱਗ ਜਾਂਦੀਆਂ ਹਨ। ਮਾਇਆ ਅਮਰ ਵਰਤਾਇਆ, ਮਾਇਆ ਨੇ ਆਪਣਾ ਹੁਕਮ ਵਰਤਾ ਦਿੱਤਾ ਕਿ ਬੱਚੇ ਨੂੰ ਤ੍ਰਿਸ਼ਨਾ ਚੰਬੜ ਗਈ। ਇਹ ਮਾਇਆ ਜਿਤ ਹਰ ਵਿਸਰੈ, ਮੋਹ ਉਪਜੈ ਭਾਉ ਦੂਜਾ ਲਾਇਆ। ਇਹ ਮਾਇਆ, ਉਹ ਸਭ ਕੁਛ ਮਾਇਆ ਹੈ। ਜਿਤ ਹਰ ਵਿਸਰੈ, ਇਸ ਮਾਇਆ ਦੇ ਰਾਹੀਂ ਉਹ ਹਰ ਵਿਸਰ ਜਾਂਦਾ ਹੈ, ਪਰਮਾਤਮਾ ਵਿਸਰ ਜਾਂਦਾ ਹੈ, ਉਸ ਦੀ ਜੋ ਲਿਵ ਲੱਗੀ ਹੋਈ ਸੀ ਉਹ ਖਤਮ ਹੋ ਜਾਂਦੀ ਹੈ। ਮੋਹ ਉਪਜੈ, ਅਤੇ ਦੁਨੀਆ ਦੇ ਨਾਲ ਮੋਹ ਲੱਗ ਜਾਂਦਾ ਹੈ, ਦੁਨੀਆ ਦੇ ਧੰਦਿਆਂ ਦੇ ਵਿੱਚ ਮੋਹ ਲੱਗ ਜਾਂਦਾ ਹੈ। ਭਾਉ ਦੂਜਾ ਲਾਇਆ, ਅਤੇ ਪਹਿਲਾਂ ਉਸ waheguru ਦਾ ਹੀ ਭਾਉ ਸੀ, ਉਸ ਦਾ ਹੀ ਪਿਆਰ ਸੀ, ਪਰ ਜਦੋਂ ਮਾਇਆ ਦਾ ਇਸ ਦੇ ਉੱਤੇ ਜ਼ੋਰ ਪਿਆ, ਮਾਇਆ ਦਾ ਹੁਕਮ ਚੱਲਿਆ, ਤਾਂ ਭਾਉ ਦੂਜਾ ਲਾਇਆ, ਫਿਰ ਦੂਜਾ ਭਾਉ, ਪਰਮਾਤਮਾ ਦਾ ਪਿਆਰ ਛੱਡ ਕੇ ਇਹ ਦੂਜੇ ਭਾਉ ਦੇ ਵਿੱਚ, ਦੂਜੇ ਪਿਆਰ ਦੇ ਵਿੱਚ ਪੈ ਜਾਂਦਾ ਹੈ। ਕਦੇ ਸੰਬੰਧੀਆਂ ਦਾ ਪਿਆਰ, ਪਿਤਾ ਦਾ ਪਰਿਵਾਰ ਦਾ, ਮਾਤਾ ਦਾ ਪਿਆਰ, ਉਹਨਾਂ ਦੇ ਵਿੱਚ ਇਹ ਮੋਹਿਆ ਜਾਂਦਾ ਹੈ। ਕਹੈ ਨਾਨਕ ਗੁਰ ਪ੍ਰਸਾਦੀ, ਜਿਨ੍ਹਾਂ ਲਿਵ ਲਾਗੀ ਤਿਨੀ ਵਿੱਚੇ ਮਾਇਆ ਪਾਇਆ। ਪਰ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਇਹ ਮਾਇਆ ਤਾਂ ਇਸ ਤਰ੍ਹਾਂ ਹੀ ਹੈ ਕਿ ਇਸਨੇ ਉਸ ਪਰਮਾਤਮਾ ਨੂੰ ਵਿਸਾਰ ਦੇਣਾ ਹੈ, ਇਸਨੇ ਮੋਹ ਪੈਦਾ ਕਰਨਾ ਹੈ, ਦੂਜਾ ਭਾਉ ਲਾਉਣਾ ਹੈ। ਪਰ ਗੁਰੂ ਦੀ ਕਿਰਪਾ ਦੁਆਰਾ, ਕਹੈ ਨਾਨਕ, ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਗੁਰੂ ਦੀ ਕਿਰਪਾ ਦੁਆਰਾ, ਗੁਰ ਪ੍ਰਸਾਦੀ, ਜਿਨ੍ਹਾਂ ਲਿਵ ਲਾਗੀ, ਜਿਨ੍ਹਾਂ ਦੀ ਉਸ waheguru ਦੇ ਨਾਲ ਲਿਵ ਲੱਗੀ ਰਹਿੰਦੀ ਹੈ, ਤਿੰਨੀ ਵਿੱਚੇ ਮਾਇਆ ਪਾਇਆ। ਉਹਨਾਂ ਨੇ ਫਿਰ ਮਾਇਆ ਦੇ ਵਿੱਚ ਹੀ ਉਸ waheguru ਦੇ ਨਾਲ ਆਪਣੀ ਲਿਵ ਲਾਈ ਰੱਖੀ। ਉਹ ਮਾਇਆ ਦੇ ਹੁੰਦਿਆਂ ਵੀ ਗੁਰੂ ਦੀ ਕਿਰਪਾ ਦੇ ਨਾਲ ਉਸ waheguru ਦੇ ਨਾਲ ਜੁੜੇ ਗਏ, ਉਸ waheguru ਦਾ simran ਕਰਦੇ ਰਹੇ। ਗੁਰੂ ਦੀ ਬਖਸ਼ਿਸ਼ ਨਾਲ ਗੁਰੂ ਦੀ ਬਾਣੀ ਪ੍ਰਾਪਤ ਹੋਈ, ਗੁਰੂ ਦਾ ਸ਼ਬਦ ਪ੍ਰਾਪਤ ਹੋਇਆ। ਫਿਰ ਉਹ ਮਾਇਆ ਜੋ ਸੀ, ਜੋ ਮਾਇਆ ਮਮਤਾ ਮੋਹਣੀ, ਜਿਨ ਵਿਣ ਦੰਤਾਂ ਜਗ ਖਾਇਆ।
ਮਾਇਆ ਮਮਤਾ ਮੋਹਣੀ, ਜਿਸ ਵਿਣ ਦੰਤਾਂ ਜਗ ਖਾਇਆ, ਕਿ ਪੂਰੇ ਦਾ ਪੂਰਾ ਹੀ ਅੰਦਰ ਲੰਘਾ ਲਿਆ, ਉਹ ਮਾਇਆ ਇਹੋ ਜਿਹੀ। ਮਾਇਆ ਮਮਤਾ ਮੋਹਣੀ, ਜਿਨ ਵਿਣ ਦੰਤਾਂ ਜਗ ਖਾਇਆ। ਮਨਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿਤ ਲਾਇਆ। ਮਨਮੁਖ ਤਾਂ ਇਹ ਮਾਇਆ ਮਨਮੁਖਾਂ ਨੂੰ ਖਾ ਲੈਂਦੀ ਹੈ, ਪਰ ਗੁਰਮੁਖ ਜਿਹੜੇ ਹਨ ਉਹ ਇਸ ਮਾਇਆ ਤੋਂ ਬਚ ਜਾਂਦੇ ਹਨ, ਕਿਉਂਕਿ ਗੁਰਮੁਖਾਂ ਨੇ ਜਿਨੀ ਸੱਚ ਨਾਮ ਚਿਤ ਲਾਇਆ, ਗੁਰਮੁਖਾਂ ਨੇ ਉਸ waheguru ਦੇ ਨਾਮ ਦੇ ਨਾਲ ਆਪਣਾ ਚਿੱਤ ਜੋੜਿਆ ਹੁੰਦਾ ਹੈ। ਇਸ ਕਰਕੇ ਉਹ ਇਸ ਮਾਇਆ ਤੋਂ, ਜਿਸ ਨੂੰ ਕਿ ਇਹ ਮਨਮੁਖ ਜਿਹੜੇ ਖਾਧੇ ਜਾਂਦੇ ਹਨ, ਉਹਨਾਂ ਤੋਂ ਗੁਰਮੁਖ ਜਿਹੜੇ ਹਨ ਇਹੋ ਜਿਹੀ ਮਾਇਆ ਤੋਂ ਬਚ ਜਾਂਦੇ ਹਨ। ਤੋ ਸਤਿਗੁਰੂ ਕਿਰਪਾ ਕਰਨ, ਸਾਨੂੰ ਵੀ ਆਪਣੇ ਦੇ ਨਾਲ ਜੋੜਨ, ਤਾਂ ਜੋ ਅਸੀਂ ਵੀ ਇਸ ਮਾਇਆ ਤੋਂ ਬਚ ਕੇ ਉਸ waheguru ਦੇ ਨਾਲ ਜੁੜ ਸਕੀਏ ਤੇ ਆਪਣਾ ਜਨਮ ਜੋ ਹੈ ਸਫਲਾ ਕਰ ਸਕੀਏ ਜੀ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।